ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਸ ਮੌਜੂਦ ਆ ਗੁਰਦੁਆਰਾ ਸ਼ੀਕਾ ਸਾਹਿਬ ਜੀ ਦੇ ਅੰਦਰ ਦੱਸ ਜੀ ਕਿ ਅੱਜ ਸਰਫ ਦੀ ਧਵਾਈ ਦੀ ਸੇਵਾ ਬੜੇ ਸ਼ਰਧਾ ਭਾਵ ਤੋਂ ਛਾਹ ਦੇ ਨਾਲ ਸੰਗਤਾਂ ਵੱਲੋਂ ਕੀਤੀ ਜਾ ਰਹੀ ਆ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਗੁਰੂ ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਆਦਾ ਛਾਹ ਇਹਨਾਂ ਸੰਗਤਾਂ ਦੇ ਵਿੱਚ ਹੈਗਾ ਤਾਂ ਮੂਹ ਬੋਲਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਪ੍ਰੈਸ਼ਰ ਦੇ ਨਾਲ ਜਿਹੜਾ ਸੇਵਾ ਕੀਤੀ ਜਾ ਰਹੀ ਆ ਮਹਾਰਾਜ ਜੀ ਦੇ ਦਰਬਾਰ ਦੇ ਅੰਦਰ ਦੀ ਵੀ ਸੇਵਾ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੇਖ ਸਕਦੇ ਹੋ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਮਤਾ ਕਮੇਟੀ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ ਜੋ ਮੈਨੇਜਰ ਸਾਹਿਬ ਨੇ ਉਹ ਵੀ ਨਾਲ ਮੌਜੂਦ ਨੇ ਤੇ ਨਾਲ ਦੀ ਨਾਲ ਜਿੰਨੇ ਸੇਵਾਦਾਰ ਨੇ ਜੋ ਗੁਰੂ ਘਰ ਦੇ ਉਹ ਵੀ ਇੱਥੇ ਮੌਜੂਦ ਹੈਗੇ ਨੇ ਤਾਂ ਇਹ ਦੇਖ ਸਕਦੇ ਹੋ ਨੌਜਵਾਨ ਪੀੜ੍ਹੀ ਕਿਸ ਤਰ੍ਹਾਂ ਦੇ ਨਾਲ ਇੱਥੇ ਸੇਵਾ ਕਰ ਰਹੀ ਆ ਦੀਵਿਆਂ ਪੈਣਾ ਬਜ਼ੁਰਗ ਸਾਰੇ ਆਜੇ ਗੁਰੂ ਘਰ ਵਿਖੇ ਵੱਡੇ ਪੱਤਰ ਦੇ ਉੱਤੇ ਕੌਣ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ ਅੰਦਰ ਸੇਵਾ ਕਰ ਰਹੇ ਨੇ ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝਿਆ ਕਰ ਰਹੇ ਹਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਗੁਰਦੁਆਰਾ ਸ਼ਹੀਦਨ ਸਾਹਿਬ ਜੀ ਦੇ ਜੋ ਲਗਾਤਾਰ ਸੇਵਾਦਾਰ ਨੇ ਉਹ ਵੀ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਬੜੇ ਹੀ ਸ਼ਰਧਾ ਭਾਵ ਨਾਲ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ ਆ ਇਹ ਤਸਵੀਰਾਂ ਵੇਖ ਸਕਦੇ ਹੋ ਮੈਨੇਜਰ ਸਾਹਿਬਾ ਨੇ ਇੱਥੇ ਮੌਜੂਦ ਹੈਗੇ ਨੇ ਮੈਨੇਜਰ ਸਾਹਿਬ ਦੇ ਨਾਲ ਵੀ ਗੱਲਬਾਤ ਨਹੀਂ ਕਰਦੇ ਆ ਮੈਨੇਜਰ ਸਾਹਿਬ ਇੱਥੇ ਸੇਵਾ ਕਰ ਰਹੇ ਹੋ ਬਾੜ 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 ਫਾਈਟ ਬਾਅਦ ਵੀ ਲਗਾਤਾਰ ਮੈਂ ਆਪਣੇ ਸ਼ੋਕਰ ਨੂੰਗਾ ਤਸਵੀਰਾਂ ਸੰਭਿਆ ਦਿੱਤੀਆਂ ਜਾਣ ਲਗਾਤਾਰ ਸੰਕਾ ਕਰ ਰਹੇ ਹਾਂ ਆ ਜੋ ਮੈਨੇਜਰ ਸਾਹਿਬ ਨੇ ਅਭੀ ਸਾਡੇ ਨਾਲ ਮੌਜੂਦ ਹੈਗੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤਾਂ ਮੈਨੇਜਰ ਸਾਹਿਬ ਇੱਥੇ ਸੇਵਾ ਜਿਹੜੀ ਆ ਬੜੇ ਸ਼ਰਧਾ ਭਾਵ ਤੋਂ ਚੱਲ ਰਹੀ ਆ ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰ ਰਸ਼ੀਦ ਦਾ ਅੰਤਨ ਬਾਬਾ ਦੀਸਨ ਜੀ ਦੇ ਪਤ੍ਰ ਸਥਾਨ ਗੁਰਦਰਾ ਸ਼ਹੀਦ ਗਾਂਝ ਸਾਹਿਬ ਜੀ ਵਿਖੇ 15 ਨਵੰਬਰ 2025 ਨੂੰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ ਉਸ ਸੰਬੰਧੀ ਹਰ ਸਾਲ ਦੀ ਤਰ੍ਹਾਂ ਰੁਟੀਨ ਰੁਟੀਨ ਦੇ ਅਨਸਾਰ ਤੋਂ ਸਰ ਗੁਰਦਰਾ ਸਾਹਿਬ ਦੀ ਸੁਮਚਿਤਵਾਈ ਕੀਤੀ ਜਾਂਦੀ ਆ ਇਹਦੇ ਆ ਬਾਬਾ ਜੀ ਦੇ ਕੋਤੇ ਸਾਰਾ ਸਟਾਫ ਵੀ ਸੇਵਾ ਕਰਨ ਲਿਆ ਆ ਤੇ ਸਮੂਹ ਸੰਗਤਾਂ ਗੁਰੂ ਘਰ ਦੀ ਸਮੁੱਚੀ ਤਵਾਹੀ ਕਰਕੇ ਗੁਰੂ ਘਰ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਨ ਲੀਆਂ ਨੇ ਤਾਂ ਲਗਾਤਾਰ ਸੰਗਤ ਬੜੇ ਵੱਡੇ ਪੱਧਰ ਤੇ ਪਹੁੰਚੀ ਹੋਈ ਹੈ ਕਿਵੇਂ ਵੇਖਦੇ ਹੋ ਕਿਉਂਕਿ ਬਹੁਤ ਜ਼ਿਆਦਾ ਸੰਗਤ ਇਸ ਵਾਰ ਜਿਹੜੀ ਆ ਵੱਧ ਚੜ ਕੇ ਗੁਰੂ ਘਰ ਆਈ ਹੈ ਸੰਗਤ ਦਾ ਦੇ ਅਕਸ਼ੇ ਜੀ ਹਾੜਾ ਆ ਗਿਆ ਹੈ ਬਾਬਾ ਜੀ ਦਾ ਸੰਗਤ ਦਾ ਸਮੁੰਦਰ ਹੀ ਟੁੱਟ ਗਿਆ ਜੀ ਬਾਬਾ ਜੀ ਦੇ ਸਥਾਨ ਤੇ ਉੱਤੇ ਇਕੀ ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਹਰ ਤਰ੍ਹਾਂ ਦੇ ਸੰਗਤ ਦੇ ਲੜਨਦੇ ਪ੍ਰਬੰਧ ਕੀਤੇ ਆ ਲੰਗਰ ਦੇ ਰਾਸ਼ਨ ਦੇ ਜਲ ਦੇ ਸਾਰੇ ਪ੍ਰਬੰਧ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਕੀਤੇ ਹੋਏ ਆ ਸੰਗਤ ਦੀ ਸਹੂਲਤ ਵਾਸਤੇ ਪ੍ਰਬੰਧ ਜਿਹੜਾ ਪੁਕਤਾ ਪ੍ਰਬੰਧ ਕੀਤੇ ਗਏ ਨੇ ਅੱਜ ਦੇ ਇਸ ਮੌਕੇ ਨੂੰ ਲੈ ਕੇ ਸੇਵਨ ਜੀ ਜੀ ਇਸ ਸਬੰਧ ਵਿੱਚ ਮੈਂ ਅੱਗੇ ਵੀ ਆਪ ਜੀ ਨੂੰ ਦੱਸਿਆ ਜੀ ਆਪਾਂ ਲੰਗਰ ਦੀ ਕੋਈ ਕੀਤੀ ਆ ਹਰ ਤਰ੍ਹਾਂ ਦਾ ਕੋ ਸੰਗਤ ਨੂੰ ਕੋ ਮੁਸ਼ਕਲ ਨਾ ਆਵੇ ਮੈਂ ਸੰਗਤ ਨੂੰ ਇਹੋ ਅਪੀਲ ਕਰਦਾ ਆ ਬਿਲਕੁਲ ਹੀ ਪਿਆਰ ਨਾਲ ਨਿਮਰਤਾ ਦੇ ਨਾਲ ਗੁਰਦਰਾਸ ਸਾਹਿਬ ਦੀ ਸਮੁੱਚੀ ਦਵਾਈ ਦੀ ਸੇਵਾ ਕੀਤੀ ਜਾਵੇ ਇਹਦੇ ਵਿੱਚ ਸੇਵਾ ਦੇ ਵਿੱਚ ਪ੍ਰੇਮੀ ਪ੍ਰੇਮੀ ਸੇਵਾ ਦੇ ਵਿੱਚ ਜਿਹੜੇ ਆਏ ਨੇ ਨਾ ਇਹ ਬਜ਼ੁਰਗ ਨੇ ਭੈਣਾ ਵੀ ਆ ਬੱਚੇ ਵੀ ਆ ਕੇ ਦਾ ਤੱਕਾ ਨਹੀਂ ਕਿਹਨੂੰ ਮਾਰਨਾ ਇਹ ਪਿਆਰ ਨਾਲ ਨਿਮਰਤਾ ਨਾਲ ਗੁਰਦਰਾ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ ਖਾਲਸਾ ਵਾਹਿਗੁਰੂ ਕਿਹੋ ਜਿਹੇ ਤਾਂ ਇਹ ਤਸਵੀਰਾਂ ਮੈਂ ਆਪਣੇ ਸ਼ੋਕੀ ਨੂੰ ਕਹਾਂਗਾ ਲਗਾਤਾਰ ਜਿਹੜੀਆਂ ਤਸਵੀਰਾਂ ਇਹਨਾਂ ਨੌਜਵਾਨਾਂ ਦੀਆਂ ਨੇ ਉਹ ਸਾਂਝੀਆਂ ਕੀਤੀਆਂ ਜਾਣ ਤਾਂ ਇਹ ਨੌਜਵਾਨ ਜਿਹੜੇ ਨੇ ਇਹਨਾਂ ਦੀ ਤਸਵੀਰਾਂ ਸਾਂਝਾ ਕਰ ਰਹੇ ਆ ਦੇਖ ਸਕਦੇ ਹੋ ਵਾਹਿਗੁਰਦੀ ਖਾਲਸਾ ਵਾਹਿਗੁਰਦੀ ਕੀਮਤ ਜੀ ਧੰਨ ਦਾ ਨਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਦੇ ਸਰਮਦੀ ਤੋਂ ਇਹ ਸੇਵਾ ਦੀ ਕੀਤੀ ਜਾ ਰਹੀ ਹੈ ਸੋ ਸੰਗਤ ਆਪ ਦੀ ਵੇਖ ਸਕਦੇ ਹੋ ਕਿੰਨਾ ਉਤਸ਼ਾਹ ਭਰਿਆ ਸੰਗਤ ਦਾ ਉਤਸ਼ਾਹ ਸੋ ਆਸ ਆ ਵੀ ਹੈ ਤਾਂ ਬੇਨਤੀ ਹੈ ਜਨਰਤ ਦੇ ਬਿਸਾਤ ਜਲਦੀ ਜਲਦੀ ਆਗੇ ਬਾਬਾ ਜੀ ਦੀ ਸੇਵਾ ਦਾ ਲਾਭ ਲੈਣ ਦੀ ਕੋਸ਼ਿਸ਼ ਵਾਹਿਗੁਰਦੀ ਖਾਲਸਾ ਵਾਹਿਗੁਰਦੀ ਕੀ ਫਤਹਿ ਜੀ ਲਗਾਤਾਰ ਨੌਜਵਾਨ ਜਿਹੜੇ ਬੜੇ ਵੱਡੇ ਪੱਦਰ ਤੇ ਜੜੇ ਅੱਜ ਗੁਰੂ ਘਰ ਵਿਖੇ ਪਹੁੰਚੇ ਨੇ ਤੁਸੀਂ ਵੀ ਆਇਓ ਕਿਵੇਂ ਵੇਖਦੇ ਬਾਜੀ ਅੱਜ ਬਹੁਤ ਵਧੀਆ ਦਿਨ ਜੜਿਆ ਬਾਬਾ ਜੀ ਦਾ ਤੇ ਸੰਗਤਾਂ ਬਹੁਤ ਸਾਧ ਨਾਲ ਇੱਥੇ ਸੇਵਾਕਾਰੀਆਂ ਨੇ ਤੇ ਬਹੁਤ ਧੰਨਵਾਦ ਹੋਏਗਾ ਸਾਰੀ ਸੰਗਤਾਂ ਦਾ ਮੈਂ ਦੇਖ ਸਕਦੇ ਹਾਂ ਓਏ ਤਸਵੀਰਾਂ ਮ ਆਪਣੇ ਸ਼ੋਗੀ ਨੂੰ ਕਹਾਂਗਾ ਇਹਨਾਂ ਸਾਰਿਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝਾ ਕੀਤਾ ਜਾਣਾ ਕੀ ਦੇਖ ਸਕਦੇ ਜਿੱਥੇ ਨੌਜਵਾਨ ਪੀੜੀ ਵੱਡੇ ਪੱਦਰ ਤੋਂ ਤਾਂ ਪਹੁੰਚੀ ਹੋਈ ਆ ਉੱਥੇ ਹੀ ਦੀ ਬੀਆ ਪੈਣਾ ਵੀ ਜੋ ਸੇਵਾ ਕਰਨ ਲਈ ਪਹੁੰਚਿਆ ਹਜਾਣੇ ਪਤਾ ਹੀ ਵਾਹਿਗੁਰੂ ਜੀ ਦਾ ਖਾਲਸਾ ਹੈ ਹਾਂਜੀ ਬਾਈ ਬਖਾ ਸਾਹਿਬ ਆਇਆ ਖਣੇ ਜੀ ਅੱਜ ਸੇਵਾ ਕਰਨ ਆਏ ਹੋ ਕਿਵੇਂ ਵੇਖਦੇ ਹੋ ਬੜਾ ਰਾਸ਼ਾ ਸੰਗਤ ਆ ਲੇਕਿਨ ਫਿਰ ਵੀ ਸ਼ਰਮ ਦੀ ਤੁਹਾਡੀ ਸੇਵਾ ਕਰਨੀ ਹਾਂਜੀ ਬਹੁਤ ਆਨੰਦ ਆ ਰਿਹਾ ਸੰਗਤ ਦੇ ਵਿੱਚ ਹਾਂਜੀ ਬਹੁਤ ਵਧੀਆ ਲੱਗ ਰਿਹਾ ਸੰਗਤਾਂ ਦਾ ਪਿਆਰ ਸੰਗਤਾਂ ਦੀਆਂ ਭਾਵਨਾਵਾਂ ਦੇਖ ਕੇ ਬਾਬਾ ਜੀ ਦੀਆਂ ਹਾਂਜੀ ਬਹੁਤ ਵਧੀਆ ਸਰਦਾ ਦੇ ਨਾਲ ਸੰਗਤਾਂ ਦੇ ਸੇਵਾ ਕਰਦੀ ਆ ਮੂਹਾਂ ਮੰਗੀਆਂ ਮਰਾਦਾ ਪਉਂਦੀ ਫਾਲ ਪਉਂਦੀ ਆਪਣੇ ਜੋ ਵੀ ਉਹਨਾਂ ਦੀ ਇਛਾ ਨੇ ਹਾਂਜੀ ਮੈਂ ਅਮਰੀਕਾ ਤੋਂ ਆਈ ਪਹਿਲੀ ਵਾਰ ਆ ਜਾਈ ਆ ਤੇ ਮਹਾਰਾਜ ਦੀ ਕਿਰਪਾ ਵਾ ਸ਼ੇਟਕੋ ਸ਼ੇਟਕੋ ਕਿਹ ਲੱਗ ਰਿਹਾ ਸੇਵਾ ਕਰਕੇ ਬਹੁਤ ਮਜ਼ਾ ਆ ਰਿਹਾ ਬਹੁਤ ਆਨੰਦ ਆ ਰਿਹਾ ਬਾਬਾ ਜੀ ਦੀ ਕਿਰਪਾ ਵਾ ਬਹੁਤ ਬਹੁਤ ਬਾਬਾ ਜੀ ਦੀ ਕਿਰਪਾ ਹੋਈ ਆ ਹਾਂਜੀ ਫਸਟ ਟਾਈਮ ਆ ਮੇਰਾ ਜੀ ਨੌਜਵਾਨ ਵੱਡੇ ਪੱਦਰ ਤੇ ਪਹੁੰਚੇ ਤੁਸੀਂ ਆਏ ਹੋ ਸੰਗਤ ਹੁੰਦੀ ਨੇ ਤੋਂ ਵੱਧ ਕੇ ਸੰਗਤ ਹੁੰਦੀ ਆ ਹਰ ਸਾਲ ਸੇਵਾ ਕਰੀਦੀ ਆਹੀ ਬਹੁਤ ਮਜ਼ਾ ਆ ਬਹੁਤ ਆਨੰਦ ਮਾਣਦਾ ਗੁਰੂ ਸਾਹਿਬ ਜੀ ਦਾ ਬਹੁਤ ਵਧੀਆ ਬੜਾ ਕੁਝ ਮਿਲਿਆ ਗੁਰੂ ਸਾਹਿਬ ਦੇ ਘਰ ਬਹੁਤ ਵਧੀਆ ਉਹ ਸਵੇਰਾ ਦੇਖ ਸਕਦੇ ਹੋ ਕਿੰਨਾ ਸ਼ਦਾਬਤਾ ਅੱਛਾ ਸੰਗਤ ਦੇ ਵਿੱਚ ਦੇਖਣ ਨੂੰ ਲਗਾਤਾਰ ਮਿਲ ਰਿਹਾ ਤਾ ਇਹ ਤਸਵੀਰਾਂ ਸਾਂਝੇ ਕੀਤਾ ਕੁਝ ਨੌਜਵਾਨ ਇੱਥੇ ਮਜੂਨਾਂ ਨਾਲ ਗੱਲ ਕਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਮੈਂ ਬਹੁਤ ਤੰਗੀ ਜਾਂ ਬਹੁਤ ਪਰੇਸ਼ਾਨ ਸੀ ਮੈਂ ਬੜੇ ਦੁੱਖਾਂ ਜੁਆ ਮੇਰਾ ਬਾਬਾ ਇਹ ਹੀ ਮੇਰਾ ਰੱਬ ਹੈ ਇਹ ਹੀ ਮੇਰਾ ਸਰੂ ਹੈ ਇਹ ਹੀ ਮੈਨੂੰ ਬਚਾਣ ਲੱਗਾ ਬਸ ਮੈਂ ਬੜੀ ਮੁਸ਼ਕਲਾਂ ਨੇ ਪਸਾ ਮੈਂ ਇਹਨਾਂ ਤੋਂ ਇਲਾਵਾ ਹੋਰ ਕਿਸੇ ਨਾਲ ਲੜਨੀ ਬਣਦਾ ਮੇਰੇ ਇਹ ਹੀ ਸਭ ਕੁਝ ਹੈ ਮੇਰੇ ਮਾਂ ਵੀ ਹੋ ਸਭ ਕੁਝ ਹੈ ਇਹਨਾਂ ਨਾਲ ਬਿਟਣਾ ਨਹੀਂ ਚਾਹੁੰਦਾ ਮੌਤ ਆਂਦੀ ਆ ਜੇ ਜ਼ਿੰਦਗੀ ਜਾਂਦੀ ਜਾਂਦੇ ਇਹਨਾਂ ਦਾ ਦਰ ਨਹੀਂ ਚੱਲਦਾ ਇਨਾਂ ਨੇ ਲਾਲ ਲਗਿਆ ਇਹ ਇਨਾਂ ਨੇ ਲਾਲ ਲਗਣਾ ਇਹਨਾਂ ਤੋਂ ਇਲਾਵਾ ਹੋਰ ਕਿਹਨੂੰ ਮੈਂ ਆਪਣਾ ਰੱਬ ਨਹੀਂ ਮੰਨਦਾ ਐਹੀ ਮੇਰੇ ਸਭ ਕੁਝ ਤੇ ਐਹੀ ਮੇਰੇ ਦਿਲ ਵਿੱਚ ਇੱਕ ਮਾਂ ਪਿਓ ਤੇ ਇੱਕ ਬਾਬਾ ਖੰਡੇ ਵਾਲਾ ਮੈਂ ਸੱਚੀ ਜਿੰਦਗੀ ਛੱਡਦਾ ਇਹ ਮੇਰੇ ਮਨ ਵਿੱਚ ਮੇਰੇ ਦਿਲ ਵਿੱਚ ਮੈਨੂੰ ਮੁਸ਼ਕਲਾਂ ਨੂੰ ਕੱਢਣ ਵਾਲੇ ਐਹੀ ਏ ਥੇਲੇ ਵੀ ਮੈਂ ਬਸਿਆ ਪਿਆ ਅਰਦਾਸ ਕੀਤੀ ਬਾਬੇ ਘੜੀ ਡੋਨਾ ਸੁਢੀਆਂ ਲੋਕ ਜੋ ਮਰਜੀ ਕਹਿੰਦੇ ਨੇ ਵਿਸ਼ਵਾਸ ਇਹ ਬਾਬੇ ਦੇ ਵਾਹਿ ਗੁਜਗਾ ਖਾਲਸਾ ਵਾਹਿ ਗੁਜਗੀ ਪਰੇ ਸੁਗਰੇਵ ਸਾਜਾ ਕਿਤੇ ਗੁਰੂ ਘਰ ਦੇ ਬਾਹਰ ਨਹੀਂ ਤਾਂ ਸੁਗਰੇਵ ਤੁਹਾਡਾ ਸਾਜਾ ਕਰਦੇ ਆ ਖਾਣੇ ਆ ਕਿੰਨੇ ਵੱਡੇ ਪੱਧਰ ਦੇ ਸੰਗਤ ਜੜੀਆਂ ਬਾਹਰ ਪਹੁੰਚੀ ਹੋਈ ਆ ਭਾਈ ਜੀ ਉਹਦਾ ਨਾਮ ਦੱਸੋ ਭਾਈ ਜੀ ਮੈਂ ਲਿਖਿਆ ਰਹੇ ਤੁਹਾਈਆ ਵੀਰਪੁਰ ਬਾਬਾ ਦੀਪ ਸਿੰਘ ਜੀ ਦੀ ਸੇਵਾ ਕੀ ਕਰਦਾ ਜੀ ਅਸੀਂ ਸੇਵਾ ਕਰਦਾ ਆ ਸਰਕਾਰੀ ਸੰਗਤ ਥੋੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੀ ਇੱਥੇ ਔਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਕਾਰਨ ਦਿੱਤੇ ਭਾਈ ਜੀ ਕਾ ਅਨੰਦ ਬੜੀਆ ਲੱਗ ਰਿਹਾ ਇੱਥੇ ਬਹੁਤ ਵਧੀਆ ਬਹੁਤ ਲੱਗਦੀ ਬਕਰ ਦੇਖੋ ਪੱਧਰ ਤੇ ਬਹੁਤ ਨੂੰ ਬਹੁਤ ਸ਼ਾਂਤੀ ਮਿਲਦੀ ਆ ਬਾਬਾ ਦੀਪ ਸਿੰਘ ਜੀ ਦੇ ਆ ਕੇ ਮਾਨੂੰ ਬਹੁਤ ਸ਼ਾਂਤੀ ਮਿਲਦੀ ਹੈ ਬਹੁਤ ਵੱਡੇ ਪੁੱਤਰ ਦੇ ਸੰਗਤ ਆਈ ਹੋਈ ਹੈ ਮੇਰਾ ਨਾਮ ਤਾਂ ਦੇਵ ਸਿੰਘ ਆ ਜੀ ਅੱਜ 30 ਤਰੀਕ ਆ ਔਰ ਅੱਜ ਧੰਨ ਧੰਨ ਅਮਰਜੀਤ ਬਾਬਾ ਦੀਪ ਸਿੰਘ ਜੀ ਦੀ ਝੀ ਦਾ ਜਿਹਨਾਂ ਦਾ 15 ਤਰੀਕ ਨੂੰ ਸ਼ਹੀਦੀ ਦਿਵਸ ਆ ਰਿਹਾ ਉਸ ਵਕਤ ਉਹ ਇੱਕ ਜਾਦੂਗਰ ਦੀ ਸੇਵਾ ਸੀ ਸਰਪ੍ਰੇਤ ਭਾਈ ਜਿਹੜੀ بڑے ਵੱਡੇ ਪੱਦਰ ਤੇ ਅੱਜ 30 ਤਰੀਕ ਨੂੰ ਸੀ ਔਰ ਲੱਖਾਂ ਦੀ ਕਤਾਰ ਦੇ ਵਿੱਚ ਸੰਗਤਾਂ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਪ੍ਰਭਾਤ ਸੇਵਾ ਕਬਲੇ ਆਈਆਂ ਔਰ ਇਹਦੇ ਚ ਵੇਖ ਸਕਦੇ ਹੋ ਕਿ ਭਾਜੀ ਤੇ ਨੌ ਜਵਾਨਾਂ ਦਾ ਕਿੰਨਾ ਉਤਸ਼ਾਹ ਨੌਜਵਾਨ ਲੜਕੀਆਂ ਮੇਰੀਆਂ ਮਾਮਾ ਭੈਣਾ ਬਜ਼ੁਰਗ ਸਾਰੇ ਨੰਬਰ ਜ਼ਰਵਾਸੀ ਕੀ ਬਾਰੋ ਚੰਡੀਗੜ੍ਹ ਤੱਕ ਸੰਗਤਾਂ ਜਿਹੜੀਆਂ ਤੁਹਾਡੇ ਦੇ ਵਿੱਚ ਸ਼ਾਮਲ ਹੋਈਆਂ ਜਿੰਨੀਆਂ ਵੀ ਸੰਗਤਾਂ ਤੁਹਾਈਆਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਬਾਬਾ ਜੀ ਨੂੰ ਅਰਦਾਸ ਕਰਦਾ ਕਿ ਮਹਾਰਾਜ ਜੀ ਨੂੰ ਤਾਲ ਦੁਸ਼ਤੀ ਬਖਸ਼ੋ ਡਰ ਦੀ ਕਲਾ ਬਖਸ਼ੋ ਕਿ ਆਪ ਜੀ ਨੂੰ ਆਪ ਦੀ ਹੋਂਦ ਨੂੰ ਚਪੈਰੇ ਦੇ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਰਹਿੰਦੇ ਹੋ ਲੱਖਾਂ ਦੀ ਕਤਾਰ ਵਿੱਚ ਐਸਾ ਸੰਤ ਹੋ ਗਿਆ ਅਸੋਤਾਂ ਹੀ ਅੱਜ ਜਿਹੜੀ ਤੁਹਾਡੀ ਦੇ ਸੰਗਤ ਆਈ ਆ ਸਰਬ ਦੀ ਤੁਹਾਡੀ ਕਰਵਾਤ ਸੰਗਤ ਆਈ ਆ ਲੱਖਾਂ ਦੀ ਕਤਾਰ ਤੋਂ ਨੌਜਵਾਨ ਔਰ ਸਾਰੇ ਹੀ ਮੇਰੇ ਪਿੰਡ ਪਰਾਇਆ ਤੇ ਬਾਬਾ ਜੀ ਇਹਨੂੰ ਦੱਸ ਕਰਦਾ ਕਿ ਮਾਰੇ ਨਾਲ ਤਾਂ ਤਰੂਕਲੇ ਔਰ ਚੜ੍ਹਦੀਆਂ ਕਲਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੀ ਤੋਂ ਬਸ ਸਤਾਰਾ ਕਰ ਤੋਂ ਆਇਆ ਮਿੱਟੀ ਖਾ ਰੋੜ ਤੇ ਅੱਜ ਜੀ ਸੇਵਾ ਹੋ ਰਹੀ ਹੈ ਸਾਡੀ ਜੀ ਦੀ ਸੇਵਾ ਕਰਨਾ ਇੱਕ ਮੇਰੇ ਜੀ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਜੀ ਸੇਵਾ ਕਰ ਰਹੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਹਰ ਸਾਡ ਸੇਵਾ ਦਈਏ ਬਾਬਾ ਜੀ ਬਾਈ ਦੇ ਖਾਨ ਸਾਹਿਬ ਆਇਆ ਕਿ ਤਾ ਤਾਂ ਇਹ ਤਸਵੀਰਾਂ ਤੜ ਨਾਲ ਬਾਹਰ ਦੀਆਂ ਵੀ ਸਾਂਝਾ ਕਰ ਰਿਹਾ ਵੇਖ ਸਕਦੇ ਹਾਂ ਕਿੰਨੇ ਸ਼ਰਧਾ ਭਾਵਤੂਛਾ ਦੇ ਨਾਲ ਸੰਗਤਾਂ ਵੱਲੋਂ ਜਿਹੜੀ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ ਤਾਂ ਵਾਹਿਗੁਰੂ ਇਹ ਵੇਖ ਸਕਦੇ ਹਾਂ ਵਾਹਿਗੁਰੂ ਜੀ ਦਾ ਲਗਾਤਾਰ ਸਿਮਰਨ ਜਿਹੜਾ ਇੱਥੇ ਸੰਗਤਾਂ ਦੇ ਵੱਲੋਂ ਕੀਤਾ ਜਾ ਰਿਹਾ ਤਾਂ ਗੁਰਦੁਆਰਾ ਸ਼ੀਗਨ ਸਾਹਿਬ ਜੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਵੱਡੇ ਪੱਤਰ ਦੇ ਉੱਤੇ ਸੰਗਤ ਜੋ ਆ ਗੁਰੂ ਘਰ ਵਿਖੇ ਪਹੁੰਚੀ ਹੋਈ ਆ ਤਾਂ ਸਰਬ ਦਿੱਤ ਪਾਈ ਦੇ ਨਾਲ ਜੋ ਅੱਜ ਸੇਵਾ ਜਿਹੜੀ ਲਗਾਤਾਰ ਗੁਰੂ ਘਰ ਵਿਖੇ ਕੀਤੀ ਜਾ ਰਹੀ ਆ ਤਾਂ ਸਾਧ ਜੀ ਕੀ ਬਾਬਾਈ ਦਾ ਸ਼ੀਧੀ ਦਿਹਾੜਾ ਜੋ ਕਿ ਆਉਣ ਵਾਲਾ ਤਾਂ ਉਹ ਵੀ ਬੜੇ ਸ਼ਰਧਾ ਭਾਵਤ ਹੋਏ ਦੇ ਨਾਲ ਜੋ ਆ ਮਨਾਇਆ ਜਾਣਾ ਤਾਂ ਇਹ ਤਸਵੀਰਾਂ ਲਗਾਤਾਰ ਤਸਵੀਰਾਂ ਜੋਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਕਿ ਕਿਸ ਤਰ੍ਹਾਂ ਸੰਗਤ ਵੱਲੋਂ ਜਿਹੜਾ ਇੱਥੇ ਸੇਵਾ ਲਗਾਤਾਰ ਤਿਆਰੀ ਮੈਂ ਆਪਣੇ ਸਹਿਯੋਗੀਆਂ ਨੂੰ ਕਹੂੰਗਾ ਕਿ ਇਸ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਬੱਚੇ ਬਜ਼ੁਰਗ ਨੌਜਵਾਨ ਬੀਬੀਆਂ ਪੈਣਾ ਵੱਡੇ ਪੱਦਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਤਾਂ ਸੇਵਾ ਕਰਦੀਆਂ ਦਿਖਾਈ ਦੇ ਰਹੀਆਂ ਆਪਣੇ ਸਹਿਯੋਗੀਆਂ ਨੂੰ ਕਹੂੰਗਾ ਕਿ ਲਗਾਤਾਰ ਇਹਨਾਂ ਦੀਆਂ ਤਸਵੀਰਾਂ ਸਾਂਝੇ ਕਿਹਜਾਂ ਜਿੱਥੇ ਧਿਆਨ ਪੈਂਦਾ ਉੱਥੇ ਵੱਡੇ ਪੱਧਰ ਤੇ ਸੰਗਤ ਦਿਖਾਈ ਦਿੰਦੀ ਆ ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਵਾਹਿਗੁਰੂ ਜੀ ਦਾ ਜੋ ਜਾਪ ਜੋ ਲਗਾਤਾਰ ਕੀਤਾ ਜਾ ਰਿਹਾ ਦੇਖ ਸਕਦੇ ਹੋ ਕਿ ਸੰਗਤਾਂ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਸੇਵਾ ਜੋ ਹੈ ਉਹ ਕਰਦੀਆਂ ਦਿਖਾਈ ਦੇ ਰੀਆਂ ਨੇ ਤਾਂ ਤੁਹਾਡੇ ਨਾਲ ਬਾਹਰ ਦੀਆਂ ਵੀ ਜਿਹੜੀਆਂ ਤਸਵੀਰਾਂ ਹੋਰ ਵੀ ਸੰਝਾ ਕਰਦੇ ਹਾਂ ਇਸ ਤਰ੍ਹਾਂ ਬਨੇ ਰਹੋ ਜਗਵਾਨੀ ਟੀਵੀ ਦੇ ਨਾਲ ਤਾਂ ਇਹ ਦੇਖ ਸਕਦੇ ਹੋ ਕਿ ਨੌਜਵਾਨ ਜੋ ਨੇ ਵੱਡੇ ਪੱਦਰਦ ਉਤੇ ਗੁਰੂ ਘਰ ਵਿਖੇ ਪਹੁੰਚੇ ਹੋਏ ਨੇ ਤਾਂ ਸੇਵਾ ਜਿਹੜੀ ਆ ਬੜੇ ਹੀ ਸ਼ਰਧਾ ਭਾਵ ਦੇ ਨਾਲ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਆ ਤਾਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝਾ ਕਰ ਰਹੇ ਆ ਤੁਸੀਂ ਦੇਖ ਸਕਦੇ ਹੋ ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਇਨ੍ਹਾਂ ਨੌਜਵਾਨਾਂ ਦੇ ਨਾਲ ਵੀ ਗੱਲ ਕਰਦੇ ਆ ਬੀਬੀਆਂ ਭੈਣਾਂ ਨਾਲ ਵੀ ਗੱਲ ਕਰਦੇ ਆ ਕੀ ਉਹਨਾਂ ਦਾ ਕੀ ਕਹਿਣਾ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਲਗਾਤਾਰ ਸੇਵਾ ਕਰ ਰਹੇ ਹਾਂ ਕਿਵੇਂ ਵੇਖਦੇ ਹੋ ਕਾਫੀ ਸ਼ਰਧਾ ਭਾਰ ਦੇ ਨਾਲ ਸੰਗਤ ਅੱਜ ਪਹੁੰਚੀ ਹੈ ਗੁਰੂ ਜੀ ਹਾਂਜੀ ਬਹੁਤ ਸ਼ਰਧਾ ਦੇ ਨਾਲ ਸੰਗਤ ਪਹੁੰਚੀ ਹੈਗੀ ਹੈ ਜੀ ਅੱਜ ਸੇਵਾ ਕਰ ਰਹੇ ਹਾਂ ਹਾਂਜੀ ਲਗਾਤਾਰ ਸੇਵਾ ਕਰਦੇ ਜੀ ਸੇਵਾ ਕਰਨ ਦਾ ਮੌਕਾ ਮਿਲਦਾ ਜੀ ਸਾਲ ਬਾਅਦ ਜਾ ਕੇ ਇਹ ਵਾਲੀ ਸੇਵਾ ਦਾ ਸਰ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਬੀਬੀਆਂ ਪੜਾਉਣੇ ਜੋ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਹਾਂਜੀ ਅੱਜ ਗੁਰੂ ਘਰ ਵਿਖੇ ਆਏ ਹਾਂ ਸੇਵਾ ਕਰ ਰਹੇ ਹਾਂ ਕਿਵੇਂ ਦਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਅੱਜ ਜੋ ਕੁਝ ਵੀ ਆ ਬਾਬਾ ਦੀਪ ਸਿੰਘ ਜੀ ਦੇ ਕਰਕੇ ਆ ਸਭ ਕੁਝ ਇਹਨਾਂ ਨੇ ਦਿੱਤਾ ਹੋਇਆ ਹੈ ਬਹੁਤ ਵਧੀਆ ਲੱਗ ਰਿਹਾ ਕਿ ਬਾਬਾ ਜੀ ਨੇ ਆਪ ਸੱਦਿਆ ਮੈਨੂੰ ਇੱਥੇ ਨਹੀਂ ਤੇ ਮੈਂ ਆਉਣ ਜੋਗੀ ਨਹੀਂ ਸੀ ਬਾਬਾ ਜੀ ਨੇ ਖੁਦ ਥਾਂ ਦਿੱਤੀ ਮੈਨੂੰ ਉਹ ਇਹ ਦੇਖ ਸਕਦੇ ਹੋ ਕਿ ਕਿੰਨੇ ਸ਼ਰਦਾ ਭਾਵ ਦੇ ਨਾਲ ਜਿਹੜੀ ਸੰਗਤ ਹੈ ਇੱਥੇ ਸੇਵਾ ਕਰਦੀ ਦਿਖਾਈ ਦੇ ਰਹੀ ਆ ਤਾਂ ਮੈਂ ਆਪਣੇ ਸ਼ੋਗੀ ਨੂੰ ਕਹਾਂਗਾ ਲਗਾਤਾਰ ਤਸਵੀਰਾਂ ਜੋਨੇ ਉਹ ਸੰਝਾ ਕੀਤਾ ਜਾਣ ਇਸੇ ਤਰ੍ਹਾਂ ਦੇ ਨਾਲ ਸੰਗਤਾਂ ਜੋਨੇ ਗੁਰੂ ਘਰ ਆ ਕੇ ਜੋ ਨਿਹਾਲ ਹੋਰੀਆਂ ਨੇ ਸੇਵਾ ਕਰ ਰਹੀਆਂ ਨੇ ਤਾਂ ਹੋਰ ਵੀ ਸੰਗਤਾਂ ਨਾਲ ਗੱਲ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸੇਵਾ ਕਰ ਰਹੇ ਗੁਰੂ ਘਰ ਵਿਖਿਆ ਹੋਇ ਕਿੰਨਾ ਵਧੀਆ ਬਹੁਤ ਜ਼ਿਆਦਾ ਵਧੀਆ ਬਹੁਤ ਆਨੰਦ ਅੰਮ੍ਰਿਤਸਰ ਤੋਂ ਹੀ ਹਾਂਜੀ ਅਹੀਂ ਅੰਮ੍ਰਿਤਸਰ ਤੋਂ ਹੀ ਕਰਨਾ ਹੈ ਹਾਂਜੀ ਸੇਵਾ ਕਰਨਾ ਹੈ ਬਹੁਤ ਆਨੰਦ ਆ ਬਾਬਾਈ ਦੇ ਘਰ ਇਹ ਦੇਖ ਸਕਦੇ ਹਾਂ ਕਿ ਸਾਰੇ ਜੋ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ ਤਾਂ ਬੜੇ ਹੀ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਜੋਣੇ ਅੱਥੇ ਪਹੁੰਚੀਆਂ ਹੋਈਆਂ ਨੇ ਉਹਨਾਂ ਵੱਲੋਂ ਇਹ ਤਾਂ ਪਹੁੰਚ ਕੇ ਜਿਹੜੀ ਲਗਾਤਾਰ ਸੇਵਾ ਕੀਤੀ ਜਾ ਰਹੀ ਆ ਤਾਂ ਦੇਖ ਸਕਦੇ ਇੱਕ ਤਰਫਾ ਜੋ ਬੀਬੀਆਂ ਪੈਣਾ ਵੀ ਇੱਥੇ ਆਈਆਂ ਨੇ ਬਜ਼ੁਰਗ ਮਾਤਾ ਜੋਣੇ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਮਾਤਾ ਜੀ ਕਿੱਥੋਂ ਆਏ ਹੋ ਆਈਆਂ ਵਰਪੜਾ ਲੱਗ ਸਾਹਮਣੇ ਪਿੰਡੋਂ ਆਇਆ ਕਰੋ ਆ ਕਰਨ ਲਈ ਆਏ ਹਾਂਜੀ ਹਾਂਜੀ ਵਾਗਰੂ ਬੜੀ ਕਿਰਪਾ ਬਾਬੇ ਦੀ ਹਾਂ ਲੱਗ ਰਿਹਾ ਸੇਵਾ ਪਹਿਲੇ ਚ ਪੈਰੇ ਜ ਮੇਰੇ ਦੋ ਤੇ ਆ ਦਿੱਤਾ ਹੀਰ ਰਗਾ ਬਾਬੇ ਨੇ ਬੜੀ ਕਿਰਪਾ ਬਾਬੇ ਦੀ ਮਾਰੇ ਮੈਂ ਵਧੀਆ ਲੱਗ ਰਿਹਾ ਵਾਗਰੂ ਮਨੋ ਬੜੇ ਵੱਡੇ ਪੱਤਰ ਹਾਂਜੀ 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 ਸੰਤ ਦੀ ਸੇਵਾ ਕਰਦੇ ਬੜੀ ਕਿਰਪਾ ਬਾਬਾ ਜੀ ਅਸੀਸੀ ਤੁਮ ਨਗਰੋਂ ਅੰਬਰ ਸਾਧ ਜਾਈ ਹਾਂਜੀ ਬਹੁਤ ਵਧੀਆ ਬਾਬਾ ਜੀ ਦੀ ਬਹੁਤ ਕਿਰਪਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਬੇਅੰਤ ਬਾਬਾ ਜੀ ਮੇਰੇ ਹਾਂ ਬਹੁਤ ਸੰਗਤ ਪਹੁੰਚੀ ਆਈ ਬਾਬਾ ਜੀ ਬਹੁਤ ਬਹੁਤ ਸ਼ਰਧਾ ਹੈ ਦੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਸੰਗਤ ਜੜੀ ਆ ਤੇ ਪਹੁੰਚੀ ਹੋਈ ਆ ਤਾਂ ਸੰਗਤਾਂ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸੰਗਤਾਂ ਕਰ ਰਹੇ ਆ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਈ ਤੋਂ ਇਸ ਤਰ੍ਹਾਂ ਜੜੀ ਆ ਸੰਗਤ ਨੇ ਬੜੀ ਹੋਈ ਆ ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਜੋ ਨੌਜਵਾਨ ਵੀਰ ਜਿਹੜੇ ਨੇ ਗੁਰੂ ਘਰ ਵਿਖੇ ਪਹੁੰਚੇ ਹੋਏ ਨੇ ਉਹਨਾਂ ਵੱਲੋਂ ਲਗਾਤਾਰ ਇੱਥੇ ਪਹੁੰਚ ਕੇ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਆ ਤਾਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿਕਾਰੇ ਜਿਹੜੇ ਨੇ ਲਗਾਤਾਰ ਸੰਗਤਾਂ ਵੱਲੋਂ ਲਗਾਏ ਜਾ ਰਹੇ ਨੇ ਤਾਂ ਇਹ 60 ਸੰਗਤਾਂ ਦਾ ਤੁਹਾਡੇ ਨਾਲ ਸੰਝਾ ਕਰ ਰਹੇ ਆ ਤਾਂ ਇਸੇ ਤਰ੍ਹਾਂ ਦੇ ਨਾਲ ਬੜੇ ਰੋਜ ਜਗਮਾਨੀ ਟੀਵੀ ਦੇ ਨਾਲ ਤੁਹਾਡੇ ਨਾਲ ਇਸੇ ਤਰ੍ਹਾਂ ਕੱਲੀ ਕੱਲੀ ਅਪਡੇਟ ਜਿਹੜੀ ਆ ਜਾਣਕਾਰੀ ਗੁਰੂ ਘਰ ਨਾਲ ਸੰਬੰਧੀ ਸਾਂਝੀ ਕਰਦੇ ਰਵਾਂਗੇ ਕੈਮਰਾਮੈਨ ਸਦੀਕ ਮਰ ਦੇ ਨਾਲ ਐਕਸੈਸ ਹੁਣ ਜਗਬਾਨੀ ਟੀਵੀ ਸ਼੍ਰੀਮ ਚਸ ਸਾਇ